ਬਟਾਲ ਦੀ ਪੁਲਿਸ ਨੇ ਕਈ ਜ਼ਿਲ੍ਹਿਆਂ ਵਿੱਚ ਗਨਪੁਆਇੰਟ ਤੇ ਵਪਾਰੇ ਖੇਡ ਕੈਪੀਆ ਮਾਮਲਿਆਂ ਕਰੈਸ ਕਰਦੀ ਸਰਵਤਾਤ ਪਰ ਆਪ ਕੀਤੀ ਹੈ ਇਸ ਲੜੇ ਵਿੱਚ 24 ਮਾਰਚ 2025 ਨੂੰ ਬਟਾਲੇ ਥਾਣਾ ਸਿਵਲ ਆਂਦੇ ਅਧਿਕਾਰ ਖੇਤਰ ਇਸ ਤੇ ਤਰੀਖ ਫਲਿੱਪਕਾਰਟ ਐਮਾਜ਼ੋਨ ਰਿਵਰੀਆ ਟ੍ਰਿਚ ਹੋਈ ਡਕੈਟਰੀ ਰੂਈ ਟ੍ਰੇਸ ਕਰਨ ਵਿੱਚ ਸਰਵਤਾਤ ਬਲਤ ਹੋਈ ਹੈ ਜਾਂ ਕੇ ਦੋਨਾਂ ਪਤਾ ਲੱਗਿਆ ਹੈ ਕਿ ਪੰਜ ਮੈਂਬਰਾਂ ਦਾ ਇੱਕ گروਹ ਜੋ ਬਿਨਾਂ ਅਮਰੀਕਰ ਦੇ ਆਤੀ ਹੈ ਵਿਕਣ ਇਹਨਾਂ ਦੇ ਕੈਪੀਆ ਦੀ ਜ਼ਿੰਮੇਾਰ ਇਹ ਗਰੋਹ ਬਟਾਲਾ ਅਮਰੀਕਰ ਦੇ ਆਤੀ ਹੈ ਤੇ ਤਰਨਤਨ ਦੇ ਖੇਤਰਾ ਵਿੱਚ ਈ ਕਮਾਸ ਡਿਲੀਵਰੀ ਸੋਰਾ ਖਾ ਕਰਕੇ ਫਲਿੱਪਕਾਰਟ ਤੇ ਐ ਆਪਣਾ ਨਿਸ਼ਾਨਾ ਬਣਾ ਰਹੇ ਸਨ। ਟੈਕਦੀਵਾਲ ਇਟਲੀਅਨ ਅਤੇ ਮਨੁੱਖੀ ਕੂਕੀਆਂ ਦਾ ਕਾਰਗਰ ਦੇ ਸਿਲ ਰਹੀ। ਰਾਣਾ ਪੁਲਿਸ ਦਾ ਗਿਰੋਹ ਦੇ ਮੈਂਬਰਾਂ ਦੀ ਪਛਾਣ ਕਰਨ ਲਈ ਤੇ ਉਹਨਾਂ ਨੂੰ ਸਬਦਤ ਮਿਲੀ ਹੈ। ਇਹਨਾਂ ਦੇ ਕੋਲੋਂ ਇੱਕ ਪਿਸਤੌਲ 32 ਬੋਲ, ਦੋ ਜਿੰਦਾਕਾਰਤੂਸ, ਇੱਕ ਖਿਡੌਣਾ ਪਿਸਤੌਲ ਵੀ ਬਰਾਮਦ ਹੋਇਆ ਹੈ। ਅਤੇ ਇਹਨਾਂ ਦਾ ਇੱਕ ਸਾਥੀ ਲਾਪਰੇ ਸਿੰਘ ਵਾਸੀ ਸਠਿਆਲਾ ਅਜੇ ਤੱਕ ਖਰਾਬ ਦੱਸਿਆ ਰਿਹਾ ਹੈ। ਉਸਨੇ ਪੁੱਛਨੇ ਕਿਹਾ ਕਿ ਜਲਦੀ ਕਾਬੂ ਕਿਤਨਾ ਜਾਵੇਗਾ। ਜੀ ਸਰ। ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ। ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ। ਮਾਣਯੋਗ ਡੀਏਜੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ সোহੇਲ ਕਾਸਿੰਗ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਜਿਹਦੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋ ਹੈ ਗੈਂਗ ਸੀਗਾ ਜਿਹੜਾ ਬਟਾਲਾ ਅੰਮ੍ਰਿਤਸਰ ਰੂਟਰ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ 스내ਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਜਿਹਦੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ ਜਿਹੜੇ ਜਨਰਲ ਸਟੋਰਸ ਨੇ ਜਿੱਥੋਂ ਡਿਲੀਵਰੀ ਹੁੰਦੀਆਂ ਨੇ ਜਿਹੜੀਆਂ ਅਸੀਂ ਗੁੱਡਸ ਐਂਡ ਪ੍ਰੋਡਕਟਸ ਆਨਲਾਈਨ ਮੰਗਾਨੇ ਆ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਪੰਜ ਮੈਂਬਰੀ ਗਰੋ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ FIRs ਵੀ ਰਜਿਸਟਰ ਹੋਈਆਂ ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਵ ਜੀ ਦੀ ਦਿਸ਼ਾ ਨਿਰਦੇਸ਼ ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਜੇਸ਼ ਕੱਕੜ ਜੀ ਸਾਡੀ ਸੀਆਈਏ ਦੀ ਟੀਮ ਸਾਰਿਆਂ ਨੇ ਇਹਨੂੰ ਐਸ ਅ ਯੂਨਿਟ ਐਸ ਅ ਟੀਮ ਇਹਨੂੰ ਟ੍ਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹ ਚਾਰ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ ਵਾਸੀ ਕਾਲੇਕੇ थाना ਖਲਕੀਆਂ ਅੰਮ੍ਰਿਤਸਰ ਦਿਹਾਤੀ ਆਕਾਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਦੋਲੋਂੰਗਲ थाना ਬਿਆਸ ਅਰਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੋਲੋਂੰਗਲ थाना ਬਿਆਸ ਤੇ ਸਨਮਦੀਪ ਸਿੰਘ ਪੁੱਤਰ ਪਵਨਦੀਪ ਸਿੰਘ ਵਾਸੀ ਦੋਲੋਂੰਗਲ थाना ਬਿਆਸ ਇਹ ਚਾਰੋਂ ਦੋਸ਼ੀ ਜਿਹੜੇ ਨੇ ਅੰਮ੍ਰਿਤਸਰ ਦਿਹਾਤੀ ਦੇ ਸੀਗੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹਜੇ ਸਾਡੀ ਗ੍ਰਿਫਤ ਤੋਂ ਬਾਹਰ ਹੈ ਭਜਿਆ ਹੋਇਆ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੋਇਆ ਜਲਦੀ ਗ੍ਰਿਫਤਾਰ ਕਰਾਂਗੇ ਉਹਦਾ ਨਾਮ ਹੈ ਲਵਪ੍ਰੀਤ ਸਿੰਘ ਉਰਫ लवली ਪੁੱਤਰ ਸ਼ਮ ਰੇਜ ਸਿੰਘ ਵਾਸੀ ਸਠਿਆਲਾ ਇਹ ਵੀ ਅਫਸਰ ਦੀ ਅਧੀਰ ਹੈ ਇੱਥੇ ਦੱਸਣਯੋਗ ਇਹ ਹੈ ਕਿ ਇਹਨਾਂ ਨੇ ਪਿਛਲੀ 6 ਵਾਰ ਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ ਜਦੇ ਵਿੱਚ ਮੁਕੱਦਮਾ ਨੰਬਰ 225 ਮਿਤੀ 2/9/24 ਜਿਹੜਾ ਕਿ ਥਾਣੇ ਜੰਡੇਆਲੇ ਦੇ ਵਿੱਚ ਦਰਜ ਹੋਇਆ ਸੀ ਜਦੇ ਵਿੱਚ ਇਹਨਾਂ ਨੇ 2,17,000 ਦੀ ਖੋ ਕੀਤੀ ਸੀ ਮੁਕੱਦਮਾ ਨੰਬਰ 190 ਜਿਹੜਾ ਕਿ ਥਾਣਾ ਸਿਟੀ ਤਰੰਤ ਰਣ ਵਿੱਚ 16924 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ 28437 ਰੁਪਏ ਪਲੱਸ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋਹ ਕੀਤੀ ਸੀਗੀ ਮੁਕੱਦਮਾ ਨੰਬਰ 244 244 1911 2024 ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਈ ਜਿਹਦੇ ਵਿੱਚ ਇਹਨਾਂ ਨੇ 50000 ਦੀ ਜਿਹੜੀ ਖੋਹ ਕੀਤੀ ਸੀਗੀ ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕਦਮੇ ਜਿਹੜੇ ਤਿੰਨ ਵਾਰਦਾਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ ਜਿੱਤੇ ਮੁਕਦਮਾ ਨੰਬਰ 315 1012 2024 ਪਿਛਲੇ ਸਾਲ ਦਾ ਜਿਹਦੇ ਵਿੱਚ ਇਹਨਾਂ ਨੇ 1,36,000 ਰੁਪਇਆ 254 ਰੁਪਏ ਪਲਸ ਇੱਕੋ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ 73 ਜਿਹੜੀ ਇਸ ਸਾਲ 9325 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾਂ ਦੇ ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉੱਥੋਂ ਖੋਹ ਕੀਤੀ ਨਾਲ ਲਿਪਸਟਿਕ ਅਤੇ ਬੈਗ ਦਾ ਲੇਡੀਜ਼ ਦਾ ਜਿਹੜਾ ਜੁਐਲਰੀ ਕਾਸਮੈਟਿਕਸ ਦਾ ਸਮਾਨ ਸੀਗਾ ਉਹਦੀ ਖੋਹੀ ਸੀਗੀ ਇਹਦੇ ਨਾਲ ਜਿਹੜੀ ਲਾਸਟ ਐਫ ਆਈ ਆਰ ਹੈ ਐਫ ਆਈ ਆਰ ਨੰਬਰ 85 ਜਿਹੜੀ 24 ਤਿੰਨ 25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਦੋ ਮੋਬਾਈਲ ਫੋਨ Oppo ਤੇ Motorola ਦਾ ਜਿਹੜਾ ਹੈ ਮੋਬਾਈਲ ਫੋਨ ਉਹਦੀ ਖੋਹ ਕੀਤੀ ਸੀ ਕੁੱਲ 6 ਵਾਰਦਾਤਾਂ ਸੀ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਆ ਜਿਹਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਾ ਦੀ ਵਾਰਦਾਤ ਵੀ ਜਿਹੜੀ ਸ਼ਾਮਲ ਹੈ ਕੋਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਦੋ ਜ਼ਿੰਦਾ ਰਾਊਂਡ ਇੱਕ ਇਹ ਟॉय ਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ ਇਹਨਾਂ ਕੋਲੋਂ ਇੱਕ ਮੋਟਰਸਾਈਕਲ CD डिलक्स ਇੱਕ ਬੁਲੇਟ ਮੋਟਰਸਾਈਕਲ ਇੱਕ ਸਪਲੈਂਡਰ ਮੋਟਰਸਾਈਕਲ ਇਹ ਵੀ ਰਿਕਵਰ ਹੋਏ ਨੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ ਮੋਟਰੋਲਾ ਦੇ ਰੈਡਮੀ ਦੇ ਜਿਹੜੇ ਫੋਨ ਸੇ ਉਹ ਰਿਕਵਰ ਹੋਏ ਨੇ ਜਿਹੜਾ ਨਜਾਇਜ਼ ਹੈ ਕਿ ਜਾਨਵਰ ਸਸ ਜਿਹੜਾ ਨਜਾਇਜ਼ ਪਿਸਤਲ ਹੈ ਜੀ ਜੈ ਜਿਹੋ ਜਿਹੇ ਬੰਦੇ ਕੋ ਕਿੱਥੋਂ ਆਏ ਤੇ ਸਰ ਕਿਹਦੇ ਗਰੁੱਪ ਨਾਲ ਕੰਮ ਕਰਦੇ ਕਿਵੇਂ ਵੈਸੇ ਨਹੀਂ ਇਹਨੜਾ ਆਪਣਾ ਹੀ ਗਰੁੱਪ ਹੈ ਜੀ ਇਹ ਆਪਣਾ ਹੀ ਇਹਨਾਂ ਨੇ ਇਸ ਲੁੱਟਖੋ ਵਾਲਾ ਗਰੁੱਪ ਕ੍ਰੀਏਟ ਕੀਤਾ ਪੰਜ ਬੰਦੇ ਤੇ ਇਨਵੋਲਵ ਸੀਗੇ ਤੇ ਬਾਕੀ ਇਹਨਾਂ ਦੀ ਹੋਰ ਤਪੀਸ਼ ਅਗੇ ਵਧਾਰੇ ਆ ਕਿ ਇਹਨਾਂ ਦੇ ਜੇ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਦਾ ਸਾਥ ਦਿੱਤਾ ਹੋਏਗਾ ਤੇ ਉਹਨੂੰ ਵੀ ਅਸੀਂ ਇਨਵੋਲ ਕਰਾਂਗੇ ਇਹ तकरीबन तकरीबन ਸਾਰੇ ਅਮਰਸਰ ਜ਼ਿਲ੍ਹੇ ਨਾਲ ਸੰਬੰਧਿਤ ਸਾਰੀ ਸਟ੍ਰੈਟਜੀ ਇਹਨਾਂ ਦੀ ਕਿ ਇਹਦੇ ਸਾਰ ਅਮਰਸਰ ਜ਼ਿਲ੍ਹੇ ਛੱਡ ਕੇ ਦੂਸਰੇ ਜ਼ਿਲ੍ਹੇ ਜਾ ਕੇ ਇਸ ਤਿਹੇ ਦਾ ਕੰਮ ਜੀ ਸਟ੍ਰੈਟਜੀ ਦੇ ਵਿੱਚ ਇਹ ਸੱਚਤ ਨਹੀਂ ਅਮਰਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਜੰਡੇ ਵਾਲੇ ਵੀ ਵਰਦਤਾ ਕੀਤੀ ਆ ਬਿਆਸ ਵੀ ਕੀਤੀ ਤੇ ਤਰਨਤਾਰਨ ਵੀ ਕੀਤੀ ਬਾਅਦ ਸਿਟੀ ਆਪਣਾ ਨਾਲ ਹੀ ਨਾਲ ਲੱਗਦਾ ਜ਼ਿਲ੍ਹਾ ਰਾਤ ਦੇ ਸਮੇਂ ਇਹ ਵਰਦਤ ਕਰਦੇ ਸੀਗੇ ਇੱਕ ਵਾਰੀ ਵਾਰਦਾਤ ਹੋ ਗਈ ਦੂਜੀ ਵਾਰ ਫਿਰ ਕਰਜ ਹੌਸਲਾ ਵਧ ਗਿਆ ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਅਗਲਾ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਜਿਹੜਾ ਹਸਲਾ ਰਿਕਵਰ ਹੋਇਆ ਜੀ ਪਤਾ ਲੱਗਾ ਕਿਥੋਂ ਲੈ ਕੇ ਆਏ ਸੀ ਜੀ ਹਸਲਾ ਰਿਕਵਰ ਜਿਹੜਾ ਹੋਇਆ ਅ ਅਜੇ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜਲਦੀ ਜਦੋਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਹਾਂਜੀ ਏਜ ਜਿਹੜੀ 20 ਤੋਂ 25 ਸਾਲ ਜਿਹੜੀ ਯੰਗਸਟਰਸ ਜਿਹੜੀ ਕਿ ਉਸੇ ਏਜ ਗਰੁੱਪ ਦੇ ਵਿੱਚ ਫਾਲੋ ਕਰਦੇ ਹਨ ਜਾਨਣੇ ਕਿ ਕਿੰਨੀਆਂ ਕੁੱਟ ਕਹਿਦੀਆਂ ਹੁੰਦਾ ਕਿ ਆਪਣੇ ਜ਼ਿਲ੍ਹੇ ਸਿਰਕਿਸਤਿਆਂ ਜੀ 6 ਵਾਰਦਾਤਾ ਜਿੱਦਾਂ ਕਿ ਮੈਂ ਦੱਸ ਚੁੱਕਾ 6 ਵਾਰਦਾਤਾ ਆਲਰੇਡੀ ਇਹ ਮੰਨ ਚੁੱਕੇ ਨੇ ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਏਗੀ ਤਾਂ ਉਹ ਵੀ ਅਸੀਂ ਨਾ ਫਾਲੋ ਕਰਦੇ ਹਾਂਜੀ ਮੇਨ ਤੇ ਜੋ ਸਾਰੇ ਵਾਰਦਾਤ ਵਿੱਚ ਇਨਵੋਲ ਹੁੰਦੇ ਆ ਸਾਰੇ ਵਾਰਦਾਤ ਵਿੱਚ ਆnde ਸੀ ਸਾਰੇ ਹੀ ਇਨਵੋਲ ਹੈਗੇ ਸਾਰੇ ਹੀ ਮੇਨ ਆ ਜੀ ਸਾਰੇ ਨਸ਼ਾ ਪੱਤੇ ਕਰਕੇ ਕਰਦੇ ਆ ਜੀ ਜਾਂ ਕੋਈ ਪੈਸੀ ਕਰਦੇ ਆ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਜੀ ਇਹ ਗ੍ਰਫਤਾਰੀ ਤੇ ਜੀ ਸਿਟੀ ਸਿਵਲ ਲਾਈਨ ਪੁਲਿਸ ਸਟੇਸ਼ਨ ਵਾਲਿਆਂ ਨੇ ਕੀਤੀ ਹੈ ਇਹਨਾਂ ਦੀ ਜਦੋਂ ਇਹਨਾਂ ਨੂੰ ਫੜਿਆ ਗਿਆ ਹੈ ਫੀਅਰ ਦੇ ਵਿੱਚ